ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਧ ਸੰਗਤ ਤੁਹਾਨੂੰ ਸੁਣਾਉਂਦੇ ਆ ਕਥਾ ਸੁਜਾਨ ਸਿੰਘ, ਗੁਰੂ ਦਾ ਪਿਆਰਾ ਸਿੱਖ, ਇੱਕ ਬਹੁਤ ਵੈਦ ਵੀ ਸੀ। ਸੁਜਾਨ ਸਿੰਘ ਇੱਕ ਵੈਦ ਵੀ ਸੀ। ਸਾਧ ਸੰਗਤ, ਉਹ ਬਹੁਤ ਥਾਵਾਂ ਤੇ ਬਹੁਤ ਥਾਵਾਂ ਤੇ ਤੁਰਿਆ ਫਿਰਦਾ ਸੀ, ਕਿਤੇ ਵੀ ਉਹਨੂੰ ਸ਼ਾਂਤੀ ਨਹੀਂ ਸੀ ਮਿਲਦੀ ਤੇ ਨਾ ਉਹਦੇ ਰੋਗ ਦੂਰ ਹੁੰਦੇ ਸੀ। ਆਪ ਉਹ ਵੈਦ ਸੀ ਤੇ ਉਹਦੇ ਦੁੱਖ ਨਹੀਂ ਸੀ ਦੂਰ ਹੁੰਦੇ। ਐਂ ਕਰਦਾ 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 ਸਾਧ ਸੰਗਤ ਜਦੋਂ ਹੰਭ ਗਿਆ ਨਾ ਚਾਰ ਚੁਫੇਰੇ ਫਿਰਦਾ, ਤੇ ਕਹਿੰਦਾ ਮੈਨੂੰ ਜੇ ਕਿਤੇ ਕੋਈ ਯਾਰ ਵਿਚੋਲਾ ਮਿਲ ਜਾਵੇ ਨਾ, ਵਿਚੋਲਾ ਤੇ ਗੁਰੂ ਨਾਲ ਮਿਲਾਉਣ ਵਾਲਾ, ਤੇ ਗੁਰੂ ਨੂੰ ਮਿਲਾ ਦੇਵੇ ਮੈਨੂੰ ਵਿਛੜੇ ਨੂੰ, ਤੇ ਮੇਰਾ ਸਮਾਂ ਜਿਹੜਾ ਉਹ ਬਹੁਤ ਬੀਤਦਾ ਜਾਂਦਾ, ਮੈਂ ਹੁਣ ਬੁੱਢਾ ਹੋ ਚੱਲਿਆ ਤੇ ਮੈਨੂੰ ਗੁਰੂ ਬਖਸ਼ ਲੂਗਾ। ਕਿਉਂਕਿ ਪਹਿਲਾਂ ਥਾਂ ਥਾਂ ਤੇ ਫਿਰ ਫਿਰ ਕੇ ਹੰਭ ਗਿਆ ਸੀ, ਕਿਸੇ ਨੇ ਉਹਦੀ ਸੁਣੀ ਨਹੀਂ ਨਾ ਉਹਦਾ, ਕਿਉਂਕਿ ਸੁਣਨੀ ਕਿਹਨੇ ਅੱਜ ਕੱਲ੍ਹ, ਕਿਹਦੇ ਕੋਲੇ ਇਲਾਜ ਆ ਬੰਦੇ ਕੋਲੇ? ਬੰਦਾ ਤਾਂ ਹਰੇਕ ਆਪ ਦੁਖੀ ਆ, ਤੇ ਆਪਾਂ ਕਿਸੇ ਨੂੰ ਕੀ ਸੁੱਖ ਦੇ ਦਿਆਂਗੇ। ਤੇ ਜਦੋਂ ਐਂ ਫਿਰਦਾ ਫਿਰਦਾ ਸਾਧ ਸੰਗਤ ਜਿਹੜਾ ਬੰਦਾ ਜਿਉਂ ਜਿਉਂ ਬੰਦਾ ਬੁੱਢਾ ਹੁੰਦਾ ਜਾਂਦਾ, ਤਿਉਂ ਤਿਉਂ ਉਹਦੇ ਜਿਹੜੇ ਹੱਡ ਪੈਰ ਆ ਉਹ ਕੰਮ ਕਰਨੋਂ ਹਟ ਜਾਂਦੇ ਆ, ਜੰਗਾਲ ਲੱਗ ਜਾਂਦਾ ਇੱਕ ਕਿਸਮ ਦਾ ਸਰੀਰ ਨੂੰ। ਜੰਗਾਲ ਕਹਿ ਲਓ, ਜੰਗਾਲ ਹੀ ਆ, ਜਿਵੇਂ ਹੁਣ ਆਪਣਾ ਬੋਡਾ ਹੋ ਗਿਆ, ਹੱਥ ਕੰਬਣ ਲੱਗ ਗਏ, ਜ਼ਬਾਨ ਕੰਬਣ ਲੱਗ ਗਈ, ਕੰਨ ਸੁਣਨੋਂ ਹਟ ਗਏ, ਅੱਖਾਂ ਦਿਸਣੋਂ ਰਹਿ ਗਿਆ, ਮੂੰਹ ਬੋਲਣ ਤੋਂ ਵੀ ਕ ਕਤਰਾਉਂਦਾ, ਹੱਥ ਪੈਰ ਕੰਮ ਸਾਡੇ ਤੁਰਿਆ ਨਹੀਂ ਜਾਂਦਾ। ਇਸ ਤਰ੍ਹਾਂ ਸਾਧ ਸੰਗਤ ਜਿਹੜਾ ਸਰੀਰ ਉਹ ਬੋਡਾ ਹੋ ਜਾਂਦਾ। ਜਿਹੜੀ ਪਹਿਲੀ ਉਮਰ ਆ, ਇਹਦੇ ਵਿੱਚ ਹੀ ਆਪਾਂ ਗੁਰੂਆਂ ਕੋਲ ਜਾ ਸਕਦੇ ਹਾਂ, ਇਹਦੇ ਵਿੱਚ ਹੀ ਆਪਾਂ ਸੇਵਾ ਕਰ ਸਕਦੇ ਹਾਂ, ਇਹਦੇ ਵਿੱਚ ਹੀ ਆਪਾਂ ਸਾਰਾ ਕੁਝ ਦਾਨ ਪੁੰਨ ਕਰ ਸਕਦੇ ਹਾਂ। ਬੁਢਾਪੇ 'ਚ ਆ ਕੇ ਤਾਂ ਦਾਨ ਨੂੰ ਵੀ ਤੇਰੇ ਕੋਲੇ ਸਾਧ ਸੰਗਤ ਕੁਛ ਨਹੀਂ ਰਹਿ ਜਾਂਦਾ, ਕਿਉਂਕਿ ਸਾਰਾ ਸਾਰਾ ਕੁਛ ਹੈ ਜਿਹੜਾ ਆਪਣੇ ਬੱਚਿਆਂ ਜਵਾਕਾਂ ਕੋਲੇ ਚਲਿਆ ਜਾਂਦਾ। ਤੂੰ ਤਾਂ ਇੱਕ ਰੋਟੀ ਦਾ ਭਾਈਵਾਲ ਰਹਿ ਜਾਂਦਾ ਇਨਸਾਨਾ। ਉਦੋਂ ਪਹਿਲਾਂ ਬਿਹਤਰ ਹੈ ਜੇ ਤੂੰ ਨਾਮ ਜਪ ਲਵੇਂ, ਤੇਰੇ ਕੋਲੇ ਸਭ ਕੁਛ ਹੀ ਰਹਿ ਜੇ। ਜਿਹੜੀ ਗੁਰੂ ਦੀ ਮਾਇਆ ਨਾ, ਉਹ ਨਹੀਂ ਤੇਰੇ ਕੋਲੋਂ ਜਾ ਸਕਦੀ ਕਿਤੇ ਵੀ। ਉਹ ਐਂ ਕਰਦਾ ਕਰਦਾ ਨਾ ਆਪਦੇ ਮਨ 'ਚ ਵਿਚਾਰਾਂ ਕਰਦਾ ਫਿਰਦਾ, ਇਸ ਤਰ੍ਹਾਂ ਹੀ ਐਂ ਬੋਲਦਾ, ਕਹਿੰਦਾ ਯਾਰ ਹੁਣ ਘਰੇ ਬੁਹਾ ਜਾਂਦੇ ਆ, ਕਹਿੰਦੇ ਆ ਬੁੱਢਾ ਆਪਣਾ ਜਿੰਦਾ, ਬਾਪੂ ਘਰੇ ਰਹੂਗਾ, ਇਹਨੇ ਕੀ ਕਰਨਾ ਵਿਆਹ ਜਾ ਕੇ, ਇਹਨੇ ਕੀ ਕਰਨਾ ਕਿਤੇ ਹੋਰ ਹੋਲੇ ਮਹੱਲਿਆਂ 'ਤੇ ਜਾ ਕੇ, ਇਹਨੂੰ ਤਾਂ ਘਰੇ ਰਹਿਣ ਦਿਓ। ਉਹ ਘਰ ਜੋਗਾ ਹੀ ਰਹਿ ਜਾਂਦਾ ਸਾਧ ਸੰਗਤ। ਜਦੋਂ ਐਂ ਕਰਦਾ ਨਾ ਵੀ ਮੈਨੂੰ ਕੋਈ ਗੁਰੂ ਮਿਲਾ ਦੇਵੇ, ਮੈਨੂੰ ਕੋਈ ਵਿਚੋਲਾ ਮਿਲ ਜਾਵੇ, ਫਿਰ ਇੱਕ ਦਿਨ ਇੱਕ ਸਿੱਖ ਆਇਆ।
ਉਹ ਸਿੱਖ ਕਹਿਣ ਲੱਗਿਆ, ਬਾਬਾ ਜੇ ਤੂੰ ਇੰਨਾ ਹੀ ਲੋਚਦਾ ਯਾਰ, ਇੰਨਾ ਹਰੇਕ ਨੂੰ ਤੂੰ ਇਹ ਗੱਲ ਕਹੀ ਜਾਂਦਾ, ਹਰੇਕ ਨੂੰ ਕਹੀ ਜਾਂਦਾ, ਅਤੇ ਫਿਰ ਤੂੰ ਅਨੰਦਪੁਰ ਚਲਿਆ ਜਾ। ਅਨੰਦਪੁਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਬਿਰਾਜਮਾਨ ਆ ਉੱਥੇ, ਨਾਲੇ ਉਹਨਾਂ ਦੇ ਬੱਚੇ ਦੇਖ, ਨਾਲੇ ਉਹਨਾਂ ਦਾ ਮਾਤਾ ਦੇਖ, ਮਾਮਾ ਸਾਰੇ ਉੱਥੇ ਕਿੰਨੇ ਸਿੰਘ ਰਹਿੰਦੇ ਆ ਉੱਥੇ, ਅਤੇ ਨਾਲੇ ਅੰਮ੍ਰਿਤ ਵੇਲੇ ਉਹ ਦੀਵਾਨ ਸਜਾਉਂਦੇ ਆ, ਉਦੋਂ ਸਾਰਿਆਂ ਦੀਆਂ ਸੁਣਦੇ ਆ। ਤੈਨੂੰ ਨਾਮ ਦਾਨ ਮਿਲ ਗਿਆ, ਤੂੰ ਤੇਰਾ ਬੁਢੇਪਾ ਰੁਲਣੋਂ ਬਚ ਜੂ। ਜਦੋਂ ਐਂ ਸਾਧ ਸੰਗਤ ਨੇ ਕਿਹਾ ਨਾ, ਕਹਿੰਦਾ ਵੀ ਮੈਨੂੰ ਲੈ ਕੇ ਚੱਲ ਯਾਰ। ਉਹ ਕਹਿੰਦਾ ਵੀ ਇੱਥੋਂ ਚੱਲ ਬੱਸਾਂ ਲਾ ਲਓ ਜਾਂ ਕੁਛ ਲਾ ਲਓ, ਵੀ ਤੂੰ ਇੱਥੋਂ ਜਾ ਵੜਾ ਸਿੱਧਾ ਅਨੰਦਪੁਰ ਸਾਹਿਬ ਅਤੇ ਉੱਥੇ ਜਾ ਕੇ ਤੂੰ ਗੁਰੂ ਦੀ ਸੇਵਾ ਕਰ। ਜਦੋਂ ਉਹਨੇ ਕੀ ਕਰਨਾ ਸਾਧ ਸੰਗਤ, ਅਤੇ ਜਾ ਕੇ ਨਾ ਉਹ ਸਿੱਖ ਫਿਰ ਉਹਨੂੰ ਆਪ ਲੈ ਕੇ ਜਾਂਦਾ ਨਾਲ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੇ ਲੈ ਜਾਂਦਾ। ਜਦੋਂ ਗੁਰੂ ਮਹਾਰਾਜ ਜੀ ਦਾ ਦੀਵਾਨ ਸਜਦਾ ਅਤੇ ਗੁਰੂ ਮਹਾਰਾਜ ਉਹਨੂੰ ਬਾਜ ਮਾਰਦੇ ਆ, ਕਹਿੰਦੇ ਆ ਸਿੱਖਾ, ਤੂੰ ਤਾਂ ਆਪ ਵੈਦ ਸੀ ਯਾਰ, ਤੂੰ ਆਪਦੇ ਸਰੀਰ ਦੀ ਇਹ ਕੀ ਹਾਲਤ ਬਣਾਈ ਫਿਰਦਾ, ਹੱਥ ਤੇਰੇ ਨਹੀਂ ਕੰਮ ਕਰਦੇ, ਪੈਰ ਚੱਜ ਨਾਲ ਤੇਰੇ ਨਹੀਂ ਕੰਮ ਕਰਦੇ, ਚੱਜ ਨਾਲ ਤੁਰਿਆ ਨਹੀਂ ਜਾਂਦਾ, ਕੀ ਗੱਲ ਹੋ ਗਈ? ਕਹਿੰਦਾ ਮਹਾਰਾਜ ਕੀ ਦੱਸਾਂ, ਜਿਹੜਾ ਵੈਦ ਪੁਣਾ ਨਾ ਇਹ ਕਿਸੇ 'ਤੇ ਚੱਲਦਾ, ਆਪਦੇ 'ਤੇ ਨਹੀਂ ਚੱਲਦਾ, ਅਤੇ ਮੈਨੂੰ ਹੁਣ ਤੁਸੀਂ ਬਖਸ਼ ਲਓ। ਤੁਹਾਡੇ ਦਰ 'ਤੇ ਦੇਖੋ ਕਿੰਨੇ ਲੋਕ ਸੇਵਾ ਕਰ ਰਹੇ ਆ, ਕੋਈ ਭਾਂਡੇ ਮਾਂਜੀ ਜਾਂਦਾ, ਕੋਈ ਬਰਤਨ ਮਾਂਜ ਆਪਣਾ ਮਾਂਜਾ ਮਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਰੋਟੀਆਂ ਪਕਾਈ ਜਾਂਦੀਆਂ ਮਾਤਾਵਾਂ, ਕੋਈ ਵਰਤਾਈ ਜਾਂਦਾ, ਮੈਨੂੰ ਵੀ ਸੇਵਾ ਦੱਸੋ ਮਹਾਰਾਜ, ਮੈਨੂੰ ਬਖਸ਼ ਲਓ। ਮਹਾਰਾਜ ਕਹਿਣ ਲੱਗੇ, ਵੈਦ ਸਾਹਿਬ ਸੁਜਾਨ ਸਿੰਘ ਜੀ, ਇਹ ਸਮਾਂ ਤੁਸੀਂ ਬਹੁਤ ਖੰਝਾ ਲਿਆ, ਬਹੁਤ ਪਿੱਛੇ ਰਹਿ ਗਏ ਹੁਣ ਤੁਸੀਂ, ਇਹ ਸਮਾਂ ਤੁਹਾਡਾ ਪਿੱਛੇ ਰਹਿ ਗਿਆ। ਜਿਹੜਾ ਤੁਹਾਡਾ ਸਮਾਂ ਸੀ ਨਾ ਸੇਵਾ ਕਰਨ ਦਾ, ਤੁਸੀਂ ਫਿਰਦਿਆਂ ਨਹੀਂ ਲੰਘਾ ਲਿਆ, ਕਿਤੇ ਕਿਸੇ ਦਰ 'ਤੇ ਉੱਠ ਜਾਂਦੇ ਸੀ, ਕਿਤੇ ਕਿਸੇ ਦਰ 'ਤੇ ਉੱਠ ਜਾਂਦੇ ਸੀ, ਅਤੇ ਤੁਹਾਨੂੰ ਪੂਰਨ ਗੁਰੂ ਮਿਲਿਆ ਹੀ ਨਹੀਂ, ਨਾ ਪੂਰਨ ਸੰਪੂਰਨ ਗੁਰੂ ਘਰ ਮਿਲਿਆ ਤੁਹਾਨੂੰ। ਅੱਜ ਮਿਲਿਆ, ਅੱਜ ਤੇਰਾ ਸਰੀਰ ਕੰਮ ਨਹੀਂ ਕਰਦਾ, ਹੁਣ ਤੂੰ ਨਾ ਸੇਵਾ ਕਰਨ ਨੂੰ ਰਹਿਣ ਦੇ, ਨਾ ਤੇਥੋਂ ਹੁਣ ਦਾਨ ਹੋਣਾ, ਤੇਰੇ ਕੋਲੇ ਮਾਇਆ ਵੀ ਹੈ ਨਹੀਂ, ਮਾਇਆ ਤਾਂ ਤੂੰ ਬੱਚਿਆਂ ਤੋਂ ਮੰਗਣੀ ਹੈ, ਹੁਣ ਤੂੰ ਅਸੀਂ ਤੈਨੂੰ ਨਾਮ ਦਿੰਦੇ ਹਾਂ ਅਤੇ ਨਾਮ ਸਿਮਰਨ ਕਰ। ਕਹਿੰਦਾ ਜੀ ਸੱਤ ਵਚਨ। ਸਾਧ ਸੰਗਤ ਸਤਿਗੁਰੂ ਜੀ ਨੇ ਉਹਨੂੰ ਨਾਮ ਰਾਮ ਦਾ ਗੁਰਮੰਤਰ ਦੇਤਾ, ਜਪਜੀ ਸਾਹਿਬ ਦਾ ਪਾਠ ਦੇਤਾ, ਆਨੰਦ ਸਾਹਿਬ ਦਾ ਪਾਠ ਦੇਤਾ। ਮਹਾਰਾਜ ਕਹਿੰਦੇ ਵੀ ਅਰਦਾਸ ਕਰਨੀ ਹੈ। ਜਿਹੜਾ ਬੰਦਾ ਸਾਧ ਸੰਗਤ ਪਾਠ ਕਰਕੇ ਅਰਦਾਸ ਕਰਦਾ ਨਾ, ਉਹਦੀ ਗੁਰੂ ਘਰ ਦੇ ਵਿੱਚ ਹਾਜ਼ਰੀ ਲੱਗ ਜਾਂਦੀ ਆ, ਹਾਜ਼ਰੀ।
ਇਹ ਨਾ ਫਿਰ ਨਾ ਤਾਂ ਉਹ ਪਛਤਾਉਂਦਾ, ਨਾ ਨਾਮ ਜਪਦਾ। ਕਹਿੰਦਾ ਉਹ ਮਨਾ ਮੈਂ ਤਾਂ ਫਿਰ ਤੁਰ ਕੇ ਟਾਈਮ ਗੁਜ਼ਾਰ ਲਿਆ ਯਾਰ, ਮੈਂ ਤਾਂ ਗੁਰੂ ਘਰ ਆਇਆ ਹੀ ਨਹੀਂ, ਨਾ ਮੈਂ ਗੁਰੂਆਂ ਦੇ ਦਰਸ਼ਨ ਕਰੇ, ਨਾ ਮੈਂ ਗੁਰੂ ਦੀ ਬਾਣੀ ਦਾ ਦਰਸ਼ਨ ਕਰਿਆ, ਉਹ ਮੈਂ ਤਾਂ ਘਰਦਿਆਂ ਦਾ ਜਿੰਦਾ ਬਣ ਕੇ ਤੁਰਿਆ ਫਿਰਦਾ ਰਿਹਾ। ਜਿਹੜਾ ਮੈਂ ਸਮਾਂ ਸੀ ਨਾਮ ਸਿਮਰਨ ਦਾ, ਸੇਵਾ ਕਰਨ ਦਾ, ਉਹ ਤਾਂ ਮੈਂ ਗਵਾ ਲਿਆ। ਵੈਦ ਪੁਣੇ 'ਚ ਹੀ ਫਿਰਦੇ ਫਿਰਦੇ ਨੇ ਕੁੱਖ ਖੱਟਿਆ ਵੀ ਜਿਹੜੀ ਮਾਇਆ ਸੀ ਉਹ ਮੇਰੇ ਹੁਣ ਜਿਹੜਾ ਸਰੀਰ ਆ ਮੇਰੇ 'ਤੇ ਲੱਗ ਗਈ ਬਸ। ਨਾ ਮਾਇਆ ਕੋਲੇ ਰਹੀ, ਨਾ ਸਰੀਰ ਹੀ ਕੋਲੇ ਰਿਹਾ। ਜਿਹੜੀ ਮਾਇਆ ਦੇ ਮਗਰ ਮਗਰ ਮੈਂ ਭੱਜਿਆ ਫਿਰਦਾ ਸੀ ਅਤੇ ਉਹਨੇ ਮੇਰਾ ਸਾਥ ਛੱਡਤਾ। ਜਿਹੜੇ ਬੱਚਿਆਂ ਦੇ ਮੈਂ ਪਾਲਦਾ ਸੀ, ਉਹ ਮਾਇਆ ਦੇ ਨਾਲ ਪਾਲਿਆ ਸੀ, ਉਹ ਬੱਚਿਆਂ ਨੇ ਮੇਰਾ ਸਾਥ ਛੱਡਤਾ। ਹੁਣ ਇੱਕ ਰੋਟੀ ਪਾਣੀ ਆ ਮਿਲ ਜਾਂਦਾ, ਪਰ ਮੇਰੀ ਸ਼ਾਂਤੀ ਨਹੀਂ ਮਨ ਨੂੰ ਹੈ। ਮਹਾਰਾਜ ਕਹਿੰਦੇ ਬਸ ਆਹ ਕੰਮ ਕਰ, ਤੇਰੇ ਮਨ ਨੂੰ ਸ਼ਾਂਤੀ ਵੀ ਆਜੂ, ਸਾਰਾ ਕੁਝ ਤੇਰੇ ਤੇਰਾ ਬੁਢੇਪਾ ਵੀ ਲੰਘ ਜੂ ਸੌਖਾ, ਨਾ ਤੈਨੂੰ ਦੁੱਖ ਦੋ ਦੁੱਖ ਦੁਖੀ ਕਰਨਗੇ। ਆਹ ਜਿਹੜੇ ਕੰਮ ਦੇ ਜੇ ਹੱਥ ਆ ਤੇਰੇ ਠੀਕ ਰਹਿਣਗੇ, ਕੋਈ ਗੱਲ ਨਹੀਂ। ਦੁੱਖ ਤੂੰ ਝੱਲਿਆ ਜਿਹੜਾ ਚੱਲਣ, ਜਿੰਨੇ ਕੁ ਤੂੰ ਕਰਕੇ ਆਇਆ ਨਾ ਧੋਖਾ ਠੱਗੀਆਂ ਫਰੇਬੀਆਂ, ਉਨੇ ਕੁ ਤੂੰ ਦੁੱਖ ਵੀ ਝੱਲਿਆ ਆਇਆ। ਇਹ ਜਿਹੜੇ ਆਪਾਂ ਨੂੰ ਨਿੱਕੇ ਮੋਟੇ ਦੁੱਖ ਪੈਂਦੇ ਆ, ਸਾਧ ਸੰਗਤ ਆਪਣੀਆਂ ਹੇਰਾ ਫੇਰੀਆਂ ਹੀ ਐ। ਆਪਾਂ ਇਹ ਨਹੀਂ ਕਹਿੰਦੇ ਵੀ ਇਹ ਸਰੀਰ ਮੇਰੇ ਨਾਲ ਵੀ ਵਾਪਰਨਾ ਕਿਤੇ, ਪਰ ਆਪਾਂ ਦੂਸਰਿਆਂ ਨਾਲ ਜ਼ਰੂਰ ਠੱਗੀਆਂ ਠੋਲੇ ਮਾਰੀ ਜਾਂਦੇ ਹਾਂ। ਆਪ ਦਾ ਆਪਾਂ ਨੂੰ ਕੋਈ ਪਤਾ ਨਹੀਂ ਵੀ ਮੇਰੇ ਨਾਲ ਵੀ ਇੱਕ ਦਿਨ ਇਹ ਹੋਣੀ ਹੈ। ਉਹਦੇ ਫਿਰ ਬੈਠਾ ਪਛਤਾਉਂਦਾ ਵੀ ਮੈਂ ਮਨਾ ਇਹ ਕੀ ਕਾਹਤੋਂ ਕਰਨਾ ਸੀ, ਮੈਂ ਇੱਦੋਂ ਤਾਂ ਬਾਣੀ ਪੜ੍ਹ ਲੈਂਦਾ, ਇੱਦੋਂ ਤਾਂ ਮੈਂ ਗੁਰੂ ਘਰ ਜਾ ਕੇ ਭਾਂਡੇ ਹੀ ਮਾਂਜ ਲੈਂਦਾ, ਜੋੜਿਆਂ ਦੀ ਸੇਵਾ ਕਰ ਲੈਂਦਾ, ਮਾਂਜਾ ਹੀ ਮਾਰ ਦਿੰਦਾ ਗੁਰੂ ਘਰ 'ਚ। ਜਿਹੜੇ ਮੇਰੇ ਕੋਲੇ ਮਾਇਆ ਮੈਂ ਆਪਦੇ ਬੱਚਿਆਂ ਨੂੰ ਦਿੰਦਾ ਰਿਹਾ ਅਤੇ ਉਹ ਮੈਂ ਮਾਇਆ ਦੇ ਨਾਲ ਦਾਨ ਪੁੰਨ ਕਰਦਾ, ਲੰਗਰ ਚੱਲਦੇ ਗੁਰੂ ਦੇ। ਉਹ ਹੁਣ ਪਛਤਾਉਂਦਾ ਵੀ ਆ, ਨਾਮ ਵੀ ਇਹਦਾ। ਸਰ ਸਿਆਣੇ ਕਹਿੰਦੇ ਜੇ ਬੰਦਾ ਪਛਤਾ ਜਾਵੇ ਨਾ ਆਪਦੇ ਗੁਨਾਹ ਕਰਕੇ ਅਤੇ ਗਲਤੀਆਂ ਕਰਕੇ, ਜੇ ਪਛਤਾ ਕੇ ਗੁਰੂ ਕੋਲੇ ਜਾ ਵੜੇ ਤਾਂ ਤੇਰੀਆਂ ਗਲਤੀਆਂ ਮਾਫ ਹੋ ਜਾਣਗੀਆਂ। ਜਿਹੜਾ ਬੰਦਾ ਗਲਤੀਆਂ ਵੀ ਕਰੇ ਅਤੇ ਪਛਤਾਵੇ ਵੀ ਨਾ, ਉਹਦੇ ਗੁਨਾਹ ਮਾਫ ਨਹੀਂ ਹੁੰਦੇ। ਉਹ ਦੁੱਖ ਭੋਗਦਾ ਅਗਲੀ ਦਰਗਾਹ 'ਚ ਵੀ ਜਾ ਕੇ, ਅਗਲੇ ਜਾਮੇ ਦੇ ਵਿੱਚ ਵੀ ਦੁੱਖ ਭੋਗੂ, ਤਾਂ ਹੀ ਉਹ ਦੁੱਖ ਆਪਾਂ ਨੂੰ ਮਿਲਦੇ ਹੁੰਦੇ ਆ। ਜਿਹੜਾ ਬੰਦਾ ਪਛਤਾ ਗਿਆ ਵੀ ਹੇ ਸੱਚੇ ਪਾਤਸ਼ਾਹ ਮੈਂ ਤਾਂ ਆਪਦਾ ਸਮਾਂ ਹੀ ਲੰਘਾ ਲਿਆ, ਹੁਣ ਮੈਂ ਕੀ ਕਰਾਂ, ਹੁਣ ਮੈਥੋਂ ਤੁਰਿਆ ਨਹੀਂ ਜਾਂਦਾ, ਬੋਲਿਆ ਨਹੀਂ ਜਾਂਦਾ, ਸੁਣਦਾ ਨਹੀਂ। ਜਿਹੜੀ ਬਾਣੀ ਤੂੰ ਸੁਣਨੀ ਸੀ ਗੁਰੂਦੁਆਰੇ ਜਾ ਕੇ, ਉਹ ਤੇਰੇ ਕੰਮ ਕੰਨ ਕੰਮ ਛੱਡ ਗਏ। ਜਿਹੜੀ ਜੀਭ ਦੇ ਨਾਲ ਤੂੰ ਵਾਹਿਗੁਰੂ ਵਾਹਿਗੁਰੂ ਜਪਣਾ ਸੀ, ਉਹ ਜੀਭ ਥਥਲਾਉਣ ਲੱਗ ਗਈ ਹੁਣ ਤੇਰੀ। ਜਿਹੜੇ ਹੱਥਾਂ ਨਾਲ ਤੂੰ ਸੇਵਾ ਕਰਨੀ, ਤੇਰੇ ਹੱਥ ਕੰਬਣ ਲੱਗ ਗਏ। ਜਿਹੜੇ ਪੈਰਾਂ ਨਾਲ ਤੂੰ ਤੁਰ ਕੇ ਜਾਣਾ ਸੀ ਗੁਰੂ ਘਰੋਂ, ਤੇਰੇ ਪੈਰ ਨਹੀਂ ਤੁਰਦੇ ਹੁਣ, ਤੇਰੀਆਂ ਲੱਤਾਂ ਨਹੀਂ ਤੁਰਦੀਆਂ।
ਹੁਣ ਬੈਠਾ ਪਛਤਾਉਣਾ ਨਾ, ਤੇ ਜਦੋਂ ਬਿਹਤਰ ਹੀ ਜਾ ਕੇ ਤੂੰ ਗੁਰੂ ਘਰ ਦੇ ਵਿੱਚ ਆਪਣੇ ਨੇੜੇ ਕੋਈ ਯਾਰ ਕੋਈ ਤਾਂ ਗੁਰੂ ਘਰ ਹੁੰਦਾ ਹੀ ਹੈ, ਉਹਨੂੰ ਮੰਨ ਕੇ ਬਹਿ ਜਾਓ ਬਸ ਵੀ ਮੈਂ ਤਾਂ ਤੇਰਾ ਹੀ ਹਾਂ ਬਾਬਾ, ਤੇਰੇ ਦਰ ਦੀ ਮੈਂ ਸੇਵਾ ਕਰਨੀ ਹੈ। ਉੱਥੇ ਹੀ ਸੇਵਾ ਕਰੀ ਚੱਲ ਜਿੰਨੀ ਕੁ ਤੇਥੋਂ ਹੁੰਦੀ ਹੈ, ਅਤੇ ਨਾਲ ਬਾਣੀ ਪੜ੍ਹੀ ਚੱਲ, ਚੰਗੇ ਕਾਰਜ ਕਰੇ ਜਾਂ ਗਰੀਬ ਗੁਰਬੇ ਨੂੰ ਮੋੜ ਨਾ ਆਏ ਨੂੰ ਉਹਦੇ ਕਾਰਜ ਕਰ। ਇਹ ਤੇਰੀ ਜ਼ਿੰਦਗੀ ਦੇ ਚਾਂਸ ਆ, ਉਹ ਫਿਰ ਤੇਰੇ ਨਾਲ ਖੜ੍ਹਦੇ ਆ ਕੇ। ਜਿਵੇਂ ਸੁੱਚੇ ਸੂਰਮੇ ਦੇ ਨਾਲ ਗਾਈਆਂ ਦੀ ਸੇਵਾ ਕਰਨਾ ਛੁਡਾਈਆਂ ਸੀ ਬੁੱਚੜਖਾਨੇ ਚੋਂ, ਅਤੇ ਜਦੋਂ ਫਾਂਸੀ ਲੱਗਣ ਲੱਗੀ ਸ ਸੁੱਚੇ ਸੂਰਮੇ ਨੂੰ, ਅਤੇ ਫਾਂਸੀ ਲੱਗੀ ਨਹੀਂ, ਗਾਈਆਂ ਥੱਲੇ ਪੈਰਾਂ ਦੇ ਥੱਲੇ ਸਿੰਗ ਲਾ ਕੇ ਖੜ੍ਹ ਜਾਂਦੀਆਂ ਸੀ। ਅਤੇ ਡਾਕਟਰ ਅਤੇ ਜਲ ਜਲਾਦ ਕਹਿੰਦੇ ਵੀ ਕੀ ਗੱਲ ਸੁੱਚੇ ਨੂੰ, ਇਹ ਤਾਂ ਫਾਂਸੀ ਨਹੀਂ ਲੱਗਦੀ, ਇਹ ਤਾਂ ਬਚ ਕੇ ਲੈ ਜਾਂਦਾ, ਬਚ ਗਿਆ ਸੀ। ਉਹ ਲਾਉਂਦੇ ਆ ਦੋ ਵਾਰਾਂ, ਤੀਜੀ ਵਾਰਾਂ ਨਹੀਂ ਲਾਉਂਦੇ। ਦੋ ਵਾਰਾਂ 'ਚ ਬੰਦੇ ਨੂੰ ਰੱਸਾ ਨਾ ਤਣਿਆ ਜਾਵੇ ਨਾ ਤੰਦੀ, ਅਤੇ ਫਿਰ ਉਹ ਤੋਂ ਬਾਅਦ ਲਾਹ ਲੈਂਦੇ ਆ ਉਹਨੂੰ, ਕਹਿਣਗੇ ਵੀ ਨਹੀਂ ਇਹਦੇ ਕਰਮ ਹੁਣ ਇਹਨੂੰ ਬਚਾਈ ਆਉਂਦੇ ਆ। ਇਸ ਤਰ੍ਹਾਂ ਉਹ ਜਿਵੇਂ ਗਾਈਆਂ ਸੁੱਚੇ ਦੇ ਨਾਲ ਖੜ੍ਹੀਆਂ ਸੀ ਨਾ, ਇਵੇਂ ਜਿਹਦੇ ਤੂੰ ਭਲੇ ਕਰੇਂਗਾ ਉਹ ਤੇਰੇ ਨਾਲ ਖੜ੍ਹਨਗੇ ਸੱਜੇ ਖੱਬੇ। ਜਦੋਂ ਦਰਗਾਹ 'ਚ ਜਾ ਕੇ ਲੇਖੇ ਦੇਵੇਂਗਾ, ਉਹ ਕਹਿਣਗੇ ਹਾਂ ਜੀ ਸਾਡਾ ਆਹ ਕੰਮ ਇਹਨੇ ਕਰਿਆ ਸੀ, ਸਾਡਾ ਦਾਨ ਪੁੰਨ ਕਰਿਆ ਸੀ, ਸਾਡੇ ਔਖਾ ਔਖੇ ਵੇਲੇ ਕੰਮ ਆਇਆ ਸੀ ਸਾਡੇ। ਸਤਿਗੁਰੂ ਜੀ ਦੇਖੇ ਨਾ ਦੇਖੇ, ਸਤਿਗੁਰੂ ਜੀ ਉਹ ਤਾਂ ਦੇਖੀ ਹੋਈ ਜਾਂਦੇ ਆ ਵੀ ਆਪਾਂ ਕੀ ਕਰਦੇ ਹਾਂ। ਆਪਾਂ ਤਾਂ ਉਹਦੀ ਜ਼ਿੰਦਗੀ ਨਾਲ ਚਲਾਕੀਆਂ ਕਰਦੇ ਫਿਰਦੇ ਹਾਂ ਯਾਰ, ਅਤੇ ਭਲਾ ਆਪਾਂ ਕਿਸੇ ਦਾ ਕੀ ਕਰ ਦਿਆਂਗੇ। ਮਹਾਰਾਜ ਕਹਿੰਦੇ ਛੱਡ ਦੇ ਇਹ ਚਲਾਕੀਆਂ, ਤੇਰੇ ਕਿਸੇ ਕੰਮ ਨਹੀਂ, ਕੰਮ ਤਾਂ ਤੇਰੇ ਆਹੀ ਆਉਣਾ ਆਖਰਲੇ ਸਮਾਂ ਜਿਹੜਾ ਬਾਣੀ ਆ। ਬਾਣੀ ਨਾਲ ਜੁੜ ਜਾ, ਗੁਰੂ ਦੇ ਨਾਲ ਜੁੜ ਜਾ, ਗੁਰੂ ਵਾਲਾ ਬਣ ਕੇ ਬਹਿ ਜਾ ਬਸ, ਅੰਮ੍ਰਿਤ ਛਕ ਲਾ। ਇਹ ਜਿਹੜਾ ਅੰਮ੍ਰਿਤ ਛਕਣਾ ਸਾਧ ਸੰਗਤ ਨਿਰੰਕਾਰ ਦੀ ਫੌਜ ਆ, ਅਕਾਲ ਪੁਰਖ ਦੀ। ਮਹਾਰਾਜ ਨੇ ਕਿਹਾ ਸੀ ਨਾ, ਸਵਾ ਲੱਖ ਸੇ ਏਕ ਲੜਾਊਂ ਤਰੇ ਤਵੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਇੱਕ ਐਸਾ ਸਿੱਖ ਸਾਜੂਗਾ ਜਿਹੜਾ ਕਰੋੜਾਂ 'ਚ ਖੜ੍ਹਿਆ ਪਛਾਣਿਆ ਜਾਊ। ਮਹਾਰਾਜ ਨੇ ਪਹਿਲਾਂ ਸੀਸ ਕੱਟੇ ਸੀ ਪੰਜਾਂ ਪਿਆਰਿਆਂ ਦੇ, ਫੇਰ ਨਾਲ ਜੋੜੇ ਸੀ, ਜਿਉਂਦੇ ਕਰੇ ਸੀ। ਇਹ ਅੰਮ੍ਰਿਤ ਦਾਤ ਬਹੁਤ ਵੱਡੀ ਆ ਸੰਦ। ਅੱਜ ਆਪਾਂ ਨੂੰ ਇਹ ਕੁਛ ਨਹੀਂ ਕਰਨਾ ਪੈਂਦਾ। ਪੰਜ ਪਿਆਰੇ ਬਾਣੀ ਦੇ ਕੇ, ਬਾਣਾ ਦੇ ਕੇ ਅਤੇ ਤੈਨੂੰ ਪੰਜ ਅੰਮ੍ਰਿਤ ਛਕਾ ਦਿੰਦੇ ਆ। ਤੇਰੇ ਕੇਸਾਂ 'ਚ, ਤੇਰੀਆਂ ਅੱਖਾਂ 'ਚ, ਤੇਰੇ ਮੂੰਹ 'ਤੇ, ਤੇਰੇ ਸਰੀਰ 'ਤੇ ਛਿੱਟੇ ਮਾਰਦੇ ਵੀ ਅੱਜ ਤੋਂ ਗੁਰੂ ਦਾ ਹੋ ਗਿਆ, ਗੁਰੂ ਦਾ ਬਣ ਕੇ ਬਹਿ ਜਾ ਬਸ। ਆਖਰਲਾ ਟਾਈਮ ਤੇਰਾ ਸੌਖਾ ਲੰਘ ਜੂ। ਆਖਰੀ ਟਾਈਮ ਹੀ ਲੰਘਾਉਣਾ ਸਾਧ ਸੰਗਤ ਔਖਾ ਹੁੰਦਾ। ਆਪਾਂ ਆਪਦੇ ਦੁੱਖਾਂ ਤੋਂ ਡਰਦੇ ਹਾਂ ਜਿਹੜੇ ਆਪਣੇ ਕੀਤੇ ਵੇ ਆ। ਮਰਨ ਦਾ ਭੈ ਨਹੀਂ ਹੁੰਦਾ ਸਾਧ ਸੰਗਤ, ਮਰਨਾ ਤਾਂ ਇੱਕ ਦਿਨ ਹੈਗਾ ਹੀ ਹੈਗਾ, ਪਰ ਜਿਹੜਾ ਡਰ ਆਪਾਂ ਨੂੰ ਲੱਗਦਾ, ਜਿਹੜੇ ਆਪਣੇ ਪਾਪ ਪੁੰਨ ਕਰੇ ਹੁੰਦੇ ਆ, ਉਹਨਾਂ ਦਾ ਡਰ ਲੱਗਦਾ ਹੁੰਦਾ ਆਪਾਂ ਨੂੰ।
ਵੀ ਮੈਂ ਜਿਹੜੀ ਜ਼ਿੰਦਗੀ ਸੀ ਤੁਰ ਫਿਰ ਕੇ ਲੰਘਾ ਲਈ, ਗੁਰੂ ਘਰ ਮੈਂ ਗਿਆ ਹੀ ਨਹੀਂ, ਨਾ ਮੈਂ ਭਾਂਡੇ ਮਾਂਜੇ ਆ, ਨਾ ਮੈਂ ਜੋੜਿਆਂ ਦੀ ਸੇਵਾ ਕਰੀ ਆ, ਨਾ ਮੈਂ ਉਹਦੀ ਬਾਣੀ ਵੀ ਪੜ੍ਹੀ ਆ। ਕਰਿਆ ਤੂੰ ਕੱਖ ਵੀ ਨਹੀਂ। ਜਵਾਕ ਜਵਾਕ ਦਾ ਯਾਰ ਪਸ਼ੂ ਵੀ ਸਾਂਭੀ ਜਾਂਦੇ ਆ, ਜਾਨਵਰ ਵੀ ਸਾਂਭੀ ਜਾਂਦੇ ਆ, ਫਿਰ ਉਹਨਾਂ 'ਚ ਤੇ ਤੇਰੇ 'ਚ ਫਰਕ ਕੀ ਰਿਹਾ? ਫਰਕ ਤਾਂ ਕੋਈ ਨਾ ਨਾ ਰਿਹਾ, ਨਾ ਤੂੰ ਉੱਧਰ ਨਾ ਤੂੰ ਉੱਧਰ। ਜਾਨਵਰ ਵੀ ਪਾਲੀ ਜਾਂਦੇ ਆ ਉਹਦੇ ਬੱਚੇ, ਉਹ ਤਾਂ ਆਪਣੇ ਨਾਲੋਂ ਸਗੋਂ ਵਧੀਆ ਪਾਲਦੇ ਆ, ਤੂੰ ਤਾਂ ਉਹਨਾਂ ਤੋਂ ਵੀ ਗਿਆ ਗੁਜ਼ਰਿਆ ਯਾਰ। ਉਹ ਤਾਂ ਵਿਚਾਰੇ ਬੋਲ ਨਹੀਂ ਸਕਦੇ, ਉਹ ਫਿਰ ਵੀ ਅੰਮ੍ਰਿਤ ਵੇਲੇ ਉੱਠਦੇ ਆ। ਵੇਖੋ ਹਨੇਰੇ ਹਨੇਰੇ ਜਾਨਵਰ ਚਿੜੀਆਂ ਫਿਰਦੀਆਂ ਹੁੰਦੀਆਂ ਕਿ ਨਹੀਂ, ਪਹਿ ਪਾੜਦੀ ਵੇਲੇ ਕਿਵੇਂ ਬੋਲਦੀਆਂ, ਉਹ ਵਾਹਿਗੁਰੂ ਦਾ ਨਾਮ ਜਪਦੀਆਂ ਹੁੰਦੀਆਂ ਉਦੋਂ। ਆਪਾਂ ਤਾਂ ਉਹਨਾਂ ਨੂੰ ਵੀ ਆਪਾਂ ਸੁੱਤੇ ਪਏ ਹੁੰਦੇ, ਘਰਾੜੇ ਮਾਰਦੇ ਹੁੰਦੇ ਹਾਂ, ਚਿੜੀਆਂ ਆਪਣੇ ਸਰ੍ਹਾਣੇ ਬੋਲੀ ਜਾਂਦੀਆਂ ਆਪਣੇ ਦਰੱਖਤਾਂ 'ਤੇ। ਕੁਛ ਯਾਰ ਵੇਖ ਆਪਾਂ ਨੂੰ ਮਹਾਰਾਜ ਨੇ ਕਿੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ, ਅਤੇ ਜੇ ਆਪਾਂ ਇਹਨੂੰ ਆਪਦੀ ਜ਼ਿੰਦਗੀ ਨੂੰ ਸੁਧਾਰ ਲਈਏ, ਆਖਰੀ ਟਾਈਮ ਆਪਣੇ ਇਹ ਚੀਜ਼ਾਂ ਕੰਮ ਆਉਣਗੀਆਂ। ਉਹ ਸੁਜਾਨ ਸਿੰਘ ਕਰੋੜ ਕਰੋੜ ਵਾਰ ਉਹ ਸਿੱਖ ਦਾ ਕਰੇ ਧੰਨਵਾਦ ਵੀ ਤੂੰ ਮੈਨੂੰ ਐਸੇ ਗੁਰੂ ਕੋਲ ਕਿੰਨੀਆਂ ਗੱਲਾਂ ਸੁਣਾਈਆਂ ਮੈਨੂੰ ਗੁਰੂ ਸਾਹਿਬ ਨੇ। ਮੈਂ ਤਾਂ ਸਮਾਂ ਸਾਰਾ ਮੈਂ ਗਾਲਿਆ। ਉਹ ਵੈਦ ਕਹਿੰਦਾ ਮੈਂ ਸਾਰਾ ਸਮਾਂ ਗਾਲਿਆ ਹੈ, ਲੋਕੋ ਦੇਖਿਓ ਕਿਤੇ ਤੁਸੀਂ ਨਾ ਗਾਲਿਓ। ਤੁਰਤ ਫਿਰਤ ਜਿਹੜਾ ਸਮਾਂ ਤੇਰਾ ਕੰਮ ਆਉਣ ਵਾਲਾ ਸਰੀਰ ਨਾ, ਉਦੋਂ ਤੂੰ ਤੁਰ ਫਿਰ ਕੇ ਲੰਘਾ ਲਿਆ। ਬੁਢੇਪੇ ਵੇਲੇ ਜਦੋਂ ਤੈਨੂੰ ਪਤਾ ਲੱਗੇ ਹੁਣ ਦੁੱਖ ਝੱਲਣੇ ਪੈਣਗੇ, ਉਦੋਂ ਫਿਰ ਤੂੰ ਗੁਰੂ ਨੂੰ ਸਿਮਰਦਾ, ਫਿਰ ਤੇਰਾ ਕੁਛ ਨਹੀਂ ਬਣਨਾ। ਜਬ ਚਿੜੀਆਂ ਚੁੱਗ ਗਈਆਂ ਖੇਤ। ਇੰਨੀ ਕਥਾ ਕਰਿਓ ਸਾਧ ਸੰਗਤ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।